ਨਾਨਕ ਸਜਣ ਜਨ ਨਾਨਕ ਸਜਣ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵਧੀਆ। ਲਓ ਜੀ, ਇਹ ਵੀਡੀਓ ਹੈਗੀ ਆ ਅਗਲੇ ਦਿਨ ਦੀ। ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸਵੇਰੇ ਵਾਪਸ ਚੱਲ ਗਏ ਹੈਗੇ ਤੇ ਇੱਥੇ ਨਾ ਦੁਪਹਿਰ ਦਾ ਟਾਈਮ ਆ ਗਿਆਰਾਂ ਵਜੇ, ਤੇ ਮਤਲਬ ਕਿ ਦਾਲ ਦਾ ਲੰਗਰ ਜਿਹੜਾ ਇੱਥੇ ਦਾਲ ਪਿਆਉਂਦੇ ਆ, ਇਕੱਲੀ ਦਾਲ ਦੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ, ਮਤਲਬ ਕਿ ਇੱਥੇ ਇਕੱਲੀ ਦਾਲ ਹੀ ਪਿਆਉਂਦੇ ਆ। ਇਹ ਮਾਤਾ ਭਾਗ ਉੱਥੇ ਸੱਚਖੰਡ ਮਾਤਾ ਭਾਗ ਕੌਰ ਦੇ ਬੈਕ ਸਾਈਡ 'ਤੇ ਭੋਗ ਦੀ ਦਾਲ, ਅਤੇ ਇਹ ਦਾਲ ਛਕਦੇ ਕਈ ਤਾਂ ਛਕਦੇ ਹੈ ਨਾ ਤਿੰਨ ਦਿਨਾਂ ਦੇ, ਤਿੰਨ ਦਿਨ ਛਕਣ ਨਾਲ ਕਿ ਕੋਈ ਵੀ ਮਤਲਬ ਕਿ ਜਿਸ ਤਰ੍ਹਾਂ ਦਾ ਮਤਲਬ ਕੋਈ ਦੁੱਖ ਦੁੱਖ ਹੋਵੇ, ਉਹ ਮਤਲਬ ਬਿਮਾਰੀ ਬਮੂਰੀ ਹਟ ਜਾਂਦੀ। ਪਰ ਅਸੀਂ ਇੱਕੋ ਦਿਨ ਛਕੀ, ਕਿਉਂਕਿ ਇੱਕ ਦਿਨ ਦਾ ਹੀ ਟਾਈਮ ਮਿਲਿਆ ਸਾਨੂੰ। ਪਹਿਲਾਂ ਪਤਾ ਨਹੀਂ ਲੱਗਾ, ਉੱਦਣ ਪਤਾ ਲੱਗਾ ਅਤੇ ਉੱਦਣ ਹੀ ਛਕ ਲਈ। ਇਹਦੀ ਮਤਲਬ ਭੇਟਾ ਵਾ ਇੱਕੀ ਸੌ ਰੁਪਏ, ਜਿਹੜਾ ਵੀ ਮਤਲਬ ਸ਼ਰਧਾ ਦਾਲ ਦਾ ਲਾਉਂਦਾ ਵਾ। ਅਤੇ ਇੰਨੀ ਸਵਾਦ ਦਾਲ ਆ ਨਾ ਇਹ, ਬਹੁਤ ਜ਼ਿਆਦਾ ਜ਼ਿਆਦਾ। ਨਾਲ ਹੀ ਸ਼ਰਦਾਈ ਦਿੰਦੇ ਬਾਬਾ ਜੀ, ਨਾਲ ਹੀ ਪਹਿਲਾਂ ਦਾਲ ਪਿਆਉਂਦੇ ਫਿਰ ਸ਼ਰਦਾਈ। ਅਤੇ ਆਪਾਂ ਤਾਂ ਇਕੱਲੀ ਦਾਲ ਹੀ ਪੀਤੀ ਸੀਗੀ, ਦਾਲ ਦੇ ਲੰਗਰ ਹੀ ਛਕਿਆ ਸੀਗਾ ਇਕੱਲੇ। ਅਤੇ ਆਪਾਂ ਸਾਰੇ ਬੱਚੇ ਬੱਚੇ ਬੈਠੇ ਇੱਧਰ, ਸਾਰੀ ਸੰਗਤ ਬੈਠੀ, ਇੰਨੀ ਜ਼ਿਆਦਾ ਭੀੜ, ਬਹੁਤ ਜ਼ਿਆਦਾ ਭੀੜ ਹੀ। ਇਹ ਸੱਚਖੰਡ ਵਾ ਵਾਲੀ ਮਤਲਬ ਉੱਧਰ ਮਾਤਾ ਭਾਗ ਕੌਰ ਦੀ ਸਾਈਡ 'ਤੇ ਹੀ ਆ, ਬਾਹਰਲੀ ਸਾਈਡ 'ਤੇ, ਉੱਧਰਲੀ ਸਾਈਡ 'ਤੇ ਲੰਗਰ ਆ ਦਾਲ ਦਾ, ਖਾਲੀ ਦਾਲ ਦਾ ਲੰਗਰ ਹੀ ਆ। ਆਹ ਵੇਖੋ, ਦਾਲ ਆਪਾਂ ਨੂੰ ਮਿਲ ਗਈ ਆ ਕੌਲੀਆਂ ਦੇ ਵਿੱਚ ਇਕੱਲੀ ਦਾਲ, ਅਤੇ ਬਹੁਤ ਜ਼ਿਆਦਾ ਸਵਾਦ ਹੁੰਦੀ ਹੈ ਦਾਲ। ਅਤੇ ਜਦੋਂ ਵੀ ਮਤਲਬ ਹਜ਼ੂਰ ਸਾਹਿਬ ਜਾਓ ਤਾਂ ਦਾਲ ਦਾ ਲੰਗਰ ਜ਼ਰੂਰ, ਦਾਲ ਜ਼ਰੂਰ ਪੀ ਕੇ ਆਇਓ ਆ। ਦਾਲ ਬਹੁਤ ਵਧੀਆ, ਬਹੁਤ ਸਵਾਦ ਸੀਗੀ। ਅਤੇ ਇੱਥੇ ਬੈਠੇ ਬੈਠੇ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਨਾ ਮੈਂ ਵੀਡੀਓ ਜਿਹੜੀ ਸ਼ੂਟ ਕਰ ਲਾਂ। ਆਪਾਂ ਦਾਲ ਪਵਾ ਕੇ ਗਰਮੀ ਬੱਚਿਆਂ ਨੇ ਤਾਂ ਪੀਤੀ, ਪਰ ਬਿਲਕੁਲ ਇੱਕ ਦੋ ਘੁੱਟ ਹੀ ਪੀਤੀ, ਇਹਨਾਂ ਨੇ ਨਹੀਂ ਪੀਤੀ। ਮੈਨੂੰ ਤਾਂ ਪਰ ਬੜੀ ਸਵਾਦ ਲੱਗੀ ਆਵੇ। ਗੁਰਫਤਿਹ ਵੇਖੋ ਕੀ ਕਰਨ ਦਿਆ ਵਾ। ਅਤੇ ਲਓ ਜੀ, ਇੱਥੇ ਹੈਗਾ ਵਾ ਸ਼ਾਮ ਦਾ ਟਾਈਮ ਸਾਢੇ ਕੁ ਤਿੰਨ ਕੁ ਦਾ, ਤਿੰਨ ਸਾਢੇ ਤਿੰਨ ਦਾ, ਅਤੇ ਸਾਰੀਆਂ ਸੰਗਤਾਂ ਬੈਠ ਗਈਆਂ ਵਾ ਟਰੱਕ ਦੇ ਵਿੱਚ। ਅਤੇ ਹੁਣ ਆਪਾਂ ਜਾਵਾਂਗੇ ਅੱਜ ਜਿੰਨੇ ਵੀ ਲਾਗੇ ਲਾਗੇ local ਗੁਰਦੁਆਰਾ ਸਾਹਿਬ ਆ, ਗੁਰੂ ਘਰ, ਉਹਨਾਂ ਦੇ ਦਰਸ਼ਨ ਕਰਾਂਗੇ, ਕਿਉਂਕਿ ਆਪਣੇ local ਗੁਰਦੁਆਰੇ ਰਹਿ ਗਏ ਸੀ, ਉਹਨਾਂ ਦੇ ਦਰਸ਼ਨ ਕਰਕੇ ਆਉਂਦੇ ਹਾਂ। ਅਤੇ ਇੱਥੇ ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ, ਕਰਦੇ ਹਾਂ ਦ ਦਰਸ਼ਨ, ਟੇਕਦੇ ਹਾਂ ਮੱਥਾ ਗੁਰੂ ਘਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਹ ਗੁਰਦੁਆਰਾ ਹੈਗਾ ਵਾ ਹੀਰਾ ਘਾਟ ਤੇ ਇਹ ਗੋਦਾਵਰੀ ਨਦੀ ਹੈ, ਹੀਰੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਿੱਛੋਂ ਦੀ ਲੰਘਦੀ ਆ। ਤੇ ਇੱਥੇ ਫਤਿਹ ਬੈਠ ਕੇ ਕਹਿੰਦੇ ਫੋਟੋ ਖਿੱਚਦੇ ਆ। ਪਿਛਲੇ ਬੰਨੇ ਰੁੱਖ ਰੁੱਖ ਕਾਫੀ ਤੇ ਆ ਨਾ, ਉਹਦੀ ਵੀ ਵੀਡੀਓ ਬਣ ਗਈ। ਕੋਈ ਜਾਨਵਰ ਜਿਹਾ ਸੀਗਾ, ਇੱਕਦਮ ਹੀ ਨਾ ਮਤਲਬ ਕਿ ਕ੍ਰੋਸ ਹੋ ਗਿਆ ਦੂਸਰੀ ਸਾਈਡ ਤੋਂ ਦੂਸਰੀ ਸਾਈਡ ਨੂੰ। ਤੇ ਆਹ ਇਤਿਹਾਸ ਵਾ ਗੁਰਦੁਆਰਾ ਹੀਰਾ ਘਾਟ ਦਾ। ਇੰਨੇ
ਇਹਨਾਂ ਹੀਰਾ ਚੁੱਕ ਕੇ ਵਿੱਚ ਮਾਰਿਆ। ਆਂਦੇ ਇਹਦੀ ਕਦਰ, ਇਹਨੂੰ ਹੀਰੇ ਦੀ ਕਦਰ ਹੈ ਨਹੀਂ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਇਹ ਕੀ ਹੀ ਇਹਨੂੰ ਆਹ ਹੀਰਾ ਦਿੱਤਾ ਤੇ ਇਹਨੇ ਚੁੱਕ ਕੇ ਵਿੱਚ ਮਾਰਿਆ। ਇਹਨਾਂ ਆਖਿਆ ਤੂੰ ਇੱਕ ਹੀਰੇ ਨੂੰ ਆਖਣ ਡਿਆ ਵੇ ਹੀਰੇ ਕਿੰਨੇ ਆ।
ਲਓ ਜੀ, ਇਹ ਗੁਰਦੁਆਰਾ ਆ ਗਿਆ ਗੁਰਦੁਆਰਾ ਮਾਤਾ ਸਾਹਿਬ ਦੇਵਾ ਦਾ। ਇੱਥੇ ਹੁਣ ਆਪਾਂ ਕਰਦੇ ਹਾਂ ਦਰਸ਼ਨ ਗੁਰਦੁਆਰੇ ਦੇ ਅੰਦਰ ਜਾ ਕੇ। ਤੀਜਾ ਚੌਥਾ ਗੁਰਦੁਆਰਾ ਹੋ ਗਿਆ ਆਪਣਾ, ਜਦੋਂ ਦੇ ਆਪਾਂ ਟਰੱਕ 'ਚ ਛੋਟੇ ਛੋਟੇ ਗੁਰਦੁਆਰੇ ਆ, ਮਤਲਬ ਨਾਲ ਦੇ ਨਾਲ ਹੀ ਥੋੜ੍ਹੀ ਥੋੜ੍ਹੀ ਵਿੱਥ 'ਤੇ ਹੀ ਆ। ਤੇ ਕਰਦੇ ਹਾਂ ਆਪਾਂ ਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਦਰ।
ਠੀਕ ਓਕੇ।
ਉੱਥੇ ਨਾ ਬਾਬਾ ਜੀ ਅਰਦਾਸ ਕਰਕੇ ਸਰੋਪਾ ਪਾਉਂਦੇ ਪਏ ਸੀ ਤੇ ਫਿਰ ਫਤਿਹ ਦੀ ਅਰਦਾਸ ਕਰਵਾਈ, ਨਾਲੇ ਸਰੋਪਾ ਇਹਨੂੰ ਪਵਾਇਆ। ਕਹਿੰਦਾ ਮੰਮਾ ਮੈਂ ਸਰੋਪਾ ਲੈਣਾ, ਤੇ ਨਾਲੇ ਉਹ ਪੰਜੀਰੀ ਦਾ ਜਿਹੜਾ ਪ੍ਰਸ਼ਾਦ ਮਿਲਦੇ ਉਹ ਪੈਕਟ ਲਿਆ। ਤੇ ਇੱਥੇ ਹੁਣ ਆਉਣ ਡਿਆ ਮੰਮਾ ਨਾਲ ਥੱਲੇ, ਤੇ ਹੁਣ ਆਪਾਂ ਥੱਲੇ ਦਰਸ਼ਨ ਕਰਦੇ ਹਾਂ ਮਾਤਾ ਸਾਹਿਬ ਕੌਰ ਦੇ ਹਥਿਆਰਾਂ ਦੇ, ਤੇ ਨਾਲੇ ਆਪਾਂ ਇੱਥੋਂ ਲੰਗਰ ਛਕਿਆ ਸੀਗਾ ਗੁਰਦੁਆਰਾ ਸਾਹਿਬ ਤੋਂ।
ਮਿਸ਼ੀਆਂ ਵਿੱਚ ਕਰਕੇ ਆਵੇ ਨਿਹੰਗ ਦਲ ਧੰਨ ਧੰਨ ਮਾਤਾ ਸਾਹਿਬ ਜੀ ਕਾ ਨਿਹੰਗ ਦਲ ਭਾਗ ਵੇਖ ਜਾਂ ਨਿਭਾਗ।
ਮੱਥਾ ਟੇਕ
ਨਹੀਂ। ਮਾਤਾ ਦੀ ਸ਼ਸਤਰ ਸੀ। ਗੁਰਗੱਦੀ ਦਿੱਤੀ ਇਹਨਾਂ ਨੂੰ, ਖਾਲਸੇ ਦੀ ਮਾਤਾ ਨੂੰ ਆਪਣੀ।
ਹਾਂ, ਉਹ ਵੇ ਉਹ ਕਿਲ੍ਹਾ ਜਿੱਥੋਂ ਆਪਾਂ ਆਏ ਨਾ ਲਾਲ ਕਿਲ੍ਹੇ ਤੇ, ਉਹਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ।
ਜਿੱਦਾਂ ਕਿ ਆਦਿ ਸ਼ਕਤੀ ਨਹੀਂ ਹੈ, ਹੈ ਮਾਂ ਦੁਰਗਾ ਹੈ। ਹੈ
ਕਿੱਥੇ ਕਿਲਾ?
ਉਹ ਵੇ ਲਾਲ ਕਿਲ੍ਹਾ, ਗੁਰੂ ਗੋਬਿੰਦ ਸਿੰਘ ਜੀ ਨਾਲ। ਆਹ ਵੇਖਿਆ ਨਾ, ਗੁਰੂ ਗੋਬਿੰਦ ਸਿੰਘ ਜੀ।
ਹੂੰ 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 ਚਲ ਆ ਜਾਓ, ਮੈਂ ਚੱਲੀਏ।
ਪਤਾ ਹੀ ਨਹੀਂ ਖਾਲਸੇ ਦੀ ਮਾਤਾ ਵਾ।
ਖਾਲਸੇ ਦੀ ਮਾਤਾ ਉਹ। ਆ ਮਾਤਾ ਸਾਹਿਬ ਕੌਰ ਦੇ ਸਥਾਨ 'ਤੇ ਮਤਲਬ ਚੱਕੀ ਅੱਜ ਵੀ ਮੌਜੂਦ ਆ। ਇਸ ਚੱਕੀ ਨਾਲ ਮਾਤਾ ਜੀ ਨੇ, ਮਾਤਾ ਸਾਹਿਬ ਕੌਰ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਵਾਸਤੇ ਮਤਲਬ ਕਣਕ ਦਾ ਆਟਾ ਬਣਾ ਕੇ ਪ੍ਰਸ਼ਾਦਾ ਤਿਆਰ ਕੀਤਾ ਸੀਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ। ਲੰਗਰ ਛਕਦੇ ਸਮੇਂ ਪੱਖੀ ਦੀ ਮਤਲਬ ਝੱਲ ਵੀ ਮਾਰੀ, ਅਤੇ ਇਹ ਚੱਕੀ ਜਿਹੜੀ ਅੱਜ ਵੀ ਮੌਜੂਦ ਵਾ ਉਸ ਸਥਾਨ 'ਤੇ, ਮਾਤਾ ਸਾਹਿਬ ਦੇਵਾ ਦੇ ਅਸਥਾਨ 'ਤੇ, ਖਾਲਸੇ ਦੀ ਮਾਤਾ, ਮਾਤਾ ਸਾਹਿਬ ਕੌਰ। ਅਤੇ ਆਹ ਵੇਖੋ ਚੱਕੀ ਕਿੰਨੀ ਸੋਹਣੀ ਮਤਲਬ ਰੱਖੀ ਆ, ਅਤੇ ਆਪਣੇ ਹੱਥੀਂ ਮਾਤਾ ਜੀ ਨੇ ਮਤਲਬ ਕਿ ਆਟਾ ਪੀਹ ਕੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪ੍ਰਸ਼ਾਦਾ ਛਕਾਇਆ ਸੀਗਾ। ਚਲੋ ਜੀ ਠੀਕ ਵਾ, ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ। ਇੱਕ ਦੋ ਗੁਰਦੁਆਰਾ ਸਾਹਿਬ ਦੇ ਗਏ ਸੀ ਹੋਰ, ਅਤੇ ਉਸ ਤੋਂ ਬਾਅਦ ਮਤਲਬ ਹਨੇਰਾ ਸੀਗਾ, ਹਨੇਰੇ ਦੇ ਵਿੱਚ ਦਰਸ਼ਨ ਕੀਤੇ। ਉੱਥੇ ਮੈਂ ਵੀਡੀਓ ਚੰਗੀ ਹੈ ਨਾ ਕਿ ਨਹੀਂ ਬਣਾਈ ਚੰਗੀ ਤਰ੍ਹਾਂ, ਕਿ ਵੀਡੀਓ ਕਲੀਅਰ ਨਹੀਂ ਆਈ ਸੀ ਅਤੇ ਫੋਨ 'ਚ ਸਪੇਸ ਵੀ ਨਹੀਂ ਹੈਗੀ, ਤੁਹਾਨੂੰ ਪਤਾ ਹੀ ਆ। ਅਤੇ ਮਿਲਦੇ ਆ ਨੈਕਸਟ ਵੀਡੀਓ 'ਚ, ਅਤੇ ਵੀਡੀਓ ਜ਼ਰੂਰ ਵੇਖਿਓ।